ਸਿੱਖ ਧਰਮ ਵਿੱਚ ਲੰਗਰ ਦੀ ਪ੍ਰਥਾ ਬਹੁਤ ਵੱਡੇ ਮਾਨਵੀ ਅਰਥ ਰੱਖਦੀ ਹੈ। ਸਿੱਖ ਗੁਰੂ ਸਾਹਿਬਾਨ ਨੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਇਸ ਪ੍ਰਥਾ ਨੂੰ ਹਮੇਸ਼ਾ ਹੀ ਸੰਗਤ ਨੇ ਆਪਣੇ ਅੰਗ ਸੰਗ ਰੱਖਿਆ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਤੀਜੇ ਪਾਤਸ਼ਾਹ ਜੀ ਨੇ ਸੰਕਲਪ ਦਿੱਤਾ, ਪਹਿਲੇ ਪੰਗਤ ਪਾਛੇ ਸੰਗਤ। ਸੋ ਅਕਬਰ ਵਰਗਾ ਬਾਦਸ਼ਾਹ ਵੀ ਆਣ ਕੇ ਲੰਗਰ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕ ਕੇ ਗਿਆ। ਇਹ ਜਿਹੜੇ ਅਰਥ ਨੇ ਇਸ ਲੰਗਰ ਪ੍ਰਥਾ ਦੇ, ਇਹ ਬੇਸ਼ੱਕ ਲੋੜਵੰਦਾਂ, ਅਨਾਥਾਂ ਔਰ ਭਾਈਚਾਰਕ ਸਾਂਝ ਨੂੰ ਕਾਇਮ ਕਰਨ ਲਈ ਬਹੁਤ ਮਹਾਨ ਦੇਣ ਰੱਖਦੇ ਨੇ, ਪਰ ਇਹਦੇ ਨਾਲ ਹੀ ਅੱਜ ਵੀ ਸੰਗਤ ਨੇ ਲੰਗਰ ਦੀ ਪ੍ਰਥਾ ਨੂੰ ਆਪਣੇ ਅੰਗ ਸੰਗ ਰੱਖਿਆ ਹੋਇਆ ਹੈ। ਦੇਸ਼ ਦੇ ਵਿੱਚ ਜਾਂ ਵਿਦੇਸ਼ ਦੇ ਵਿੱਚ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਇਹ ਤਿੰਨੇ ਹੀ ਸੰਕਲਪ ਸਿੱਖ ਧਰਮ ਦੇ ਉਹ ਥੰਮ੍ਹ ਨੇ ਜਿਨ੍ਹਾਂ ਦੇ ਉੱਪਰ ਸਿੱਖ ਧਰਮ ਦੀਆਂ ਗੌਰਵਸ਼ਾਲੀ ਪਰੰਪਰਾਵਾਂ ਖੜ੍ਹੀਆਂ ਨੇ। ਸੋ ਅੱਜ ਵੀ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਲੰਗਰ ਲਗਾਏ ਜਾਂਦੇ ਨੇ। ਬੜੀਆਂ ਥਾਵਾਂ ਤੇ ਜਿੱਥੇ ਮੁਸੀਬਤ ਪੈ ਜਾਂਦੀ ਆ, ਉੱਥੇ ਜਾ ਕੇ ਵੀ ਸਿੱਖ ਸੰਗਤ ਜਿਹੜੀ ਆ, ਉਹ ਉਹਨਾਂ ਦੀ ਸਹਾਇਤਾ ਕਰਦੇ ਨੇ ਜਿਹੜੇ ਮੁਸੀਬਤ ਵਿੱਚ ਘਿਰੇ ਹੋਏ ਲੋਕ ਹੁੰਦੇ ਨੇ। ਸੋ ਲੰਗਰ ਦੀ ਪਰੰਪਰਾ ਇੱਕ ਸਿਰਫ ਖਾਣ ਦੇ ਤੌਰ ਤੇ ਨਹੀਂ ਰੱਖਦੀ, ਇਹ ਇੱਕ ਮਾਨਵਤਾ ਦੇ ਭਲੇ ਦਾ ਬਹੁਤ ਵੱਡਾ ਸੰਕਲਪ ਹੈ ਕਿ ਹਰ ਥਾਂ ਦੇ ਉੱਪਰ ਜਾ ਕੇ ਉਹਨਾਂ ਲੋਕਾਂ ਦਾ ਭਲਾ ਕੀਤਾ ਜਾਵੇ ਜਿਹੜੇ ਲੋਕ ਕਿਸੇ ਨਾ ਕਿਸੇ ਮੁਸੀਬਤ ਵਿੱਚ ਘਿਰੇ ਹੋਏ ਨੇ। ਸੋ ਦੇਸ਼ਾਂ ਤੇ ਵਿਦੇਸ਼ਾਂ ਵਿੱਚ, ਸਾਡੇ ਦੇਸ਼ ਵਿੱਚ ਤੇ ਵਿਦੇਸ਼ਾਂ ਵਿੱਚ ਵੀ ਜਿੱਥੇ ਜਿੱਥੇ ਵੀ ਸਿੱਖ ਸੰਗਤ, ਗੁਰੂ ਨਾਨਕ ਨਾਮ ਲੇਵਾ ਸੰਗਤ ਵਸਦੀ ਹੈ, ਉਹਨਾਂ ਨੇ ਲੰਗਰ ਦੀ ਪ੍ਰਥਾ ਨੂੰ ਕਾਇਮ ਰੱਖਿਆ। ਔਰ ਆਹ ਜਿਹੜੇ ਅਸੀਂ ਵੀਡੀਓ ਦੇਖ ਰਹੇ ਹਾਂ, ਇਹਦੇ ਵਿੱਚ ਵੀ ਇਹ ਕੈਨੇਡਾ ਦੇ ਵਿੱਚ ਲੰਗਰ ਲੱਗਾ ਹੋਇਆ। ਇਹਦੇ ਵਿੱਚ ਕੇਵਲ ਤੇ ਕੇਵਲ ਇਹ ਨਹੀਂ ਕਿ ਸਿਰਫ ਤੇ ਸਿਰਫ ਹਿੰਦੁਸਤਾਨੀ ਜਾਂ ਪੰਜਾਬੀ ਲੋਕਾਂ ਵਾਸਤੇ ਲੰਗਰ ਲਾਇਆ ਗਿਆ। ਬਹੁਤ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਸਥਾਨਕ ਲੋਕ ਵੀ, ਜਿਹੜੇ ਕੈਨੇਡਾ ਦੇ ਵਸਨੀਕ ਲੋਕ ਵੀ, ਉਹ ਵੀ ਮੁਫਤ ਵਸਤੂਆਂ ਤੇ ਲੰਗਰ ਦੀਆਂ ਜਿਹੜੀਆਂ ਚੀਜ਼ਾਂ ਨੇ, ਉਹ ਲਿਜਾ ਕੇ ਤੇ ਇਸਤੇਮਾਲ ਕਰ ਸਕਦੇ ਨੇ ਬਗੈਰ ਕਿਸੇ ਭੇਦਭਾਵ ਦੇ। ਇਹ ਬਹੁਤ ਵੱਡਾ ਇੱਕ ਕਾਰਜ ਹੈ ਜਿਸ ਨੂੰ ਸਿੱਖ ਸੰਗਤ ਗੁਰੂ ਸਾਹਿਬਾਨਾਂ ਦਾ ਉਪਦੇਸ਼ ਲੈ ਕੇ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਕਰ ਰਹੀ ਹੈ। ਸੋ ਇਹ ਜਿਹੜੀਆਂ ਇੱਦਾਂ ਦੀਆਂ ਪਰੰਪਰਾਵਾਂ ਹੁੰਦੀਆਂ ਨੇ, ਇਹਨਾਂ ਪਰੰਪਰਾਵਾਂ ਦੇ ਸਿਰ ਤੇ ਹੀ ਸੰਸਾਰ ਖੜ੍ਹਾ ਹੈ, ਕਿਉਂਕਿ ਜਿਸ ਤਰ੍ਹਾਂ ਸੰਸਾਰ ਦੇ ਵਿੱਚ ਆਪੋ ਧਾਪੀ ਮਚੀ ਹੋਈ ਹੈ, ਇਹ ਲੰਗਰ ਦੀ ਪ੍ਰਥਾ ਜਦੋਂ ਅਸੀਂ ਇਹਨੂੰ ਦੇਖਦੇ ਹਾਂ ਤੇ ਇੱਕ ਸਾਂਝ, ਭਾਈਚਾਰਾ, ਇਕੁਐਲਿਟੀ, ਜਿਹਨੂੰ ਅਸੀਂ ਬਰਾਬਰਤਾ ਕਹਿੰਦੇ ਹਾਂ। ਸੋ ਸੰਗਤ ਦੇ ਵਿੱਚ ਬੈਠ ਕੇ ਕੋਈ ਰਾਣਾ ਹੋਵੇ, ਕੋਈ ਰੰਕ ਹੋਵੇ, ਸਾਰੇ ਬਰਾਬਰ ਬੈਠ ਕੇ ਲੰਗਰ ਛਕਦੇ ਨੇ। ਔਰ ਇਹ ਲੰਗਰ ਦੇ ਵਿੱਚ ਬੈਠਣਾ ਇੱਕ ਦੂਜੇ ਨਾਲ ਭਾਈਚਾਰਕ ਸਾਂਝ ਦਾ ਵੀ ਪ੍ਰਤੀਕ ਹੈ। ਇਹ ਜਿਹੜਾ ਲੰਗਰ ਲਾਇਆ ਜਾਣਾ ਵਾ, ਇੱਕ ਮਾਨਵੀ ਕਾਰਜ ਹੈ ਔਰ ਇਦਾਂ ਦੇ ਕਾਰਜ ਦੀਆਂ ਪਰੰਪਰਾਵਾਂ ਹਮੇਸ਼ਾ ਕਾਇਮ ਰੱਖਣੀਆਂ ਚਾਹੀਦੀਆਂ ਨੇ, ਤਾਂ ਹੀ ਅਸੀਂ ਉਹ ਗੁਰੂ ਸਾਹਿਬਾਨਾਂ ਦਾ ਦਿੱਤਾ ਹੋਇਆ ਉਪਦੇਸ਼ ਜਿਹੜਾ ਹੈ, ਉਹਨੂੰ ਅਸੀਂ ਸੰਗਤਾਂ ਦੇ ਵਿੱਚ ਹੋਰ ਹੀ ਪ੍ਰਫੁੱਲਤਾ ਨਾਲ ਪ੍ਰਚਾਰ ਕਰ ਸਕਦੇ ਹਾਂ ਕਿ ਗੁਰੂ ਸਾਹਿਬਾਨ ਨੇ ਸਾਨੂੰ ਜਿਹੜੀਆਂ ਇਹ ਪਰੰਪਰਾਵਾਂ ਦਿੱਤੀਆਂ ਸੀ, ਜਿਹੜਾ ਗੌਰਵ ਤੇ ਵਿਰਸਾ ਦਿੱਤਾ ਸੀ, ਉਹ ਵਿਰਸਾ ਕਿਵੇਂ ਅੱਜ ਪ੍ਰਫੁੱਲਤ ਹੋ ਰਿਹਾ। ਵਿਦੇਸ਼ਾਂ ਦੇ ਵਿੱਚ ਵੀ ਸੰਗਤ ਜਿਹੜੀ ਆ, ਉਹ ਆਪਣਾ ਤਿਲ ਫੁੱਲ ਇਕੱਠਾ ਕਰਕੇ ਤੇ ਲੋੜਵੰਦਾਂ ਤੇ ਅਨਾਥਾਂ ਵਾਸਤੇ, ਬੇਸਹਾਰਿਆਂ ਵਾਸਤੇ ਇਹ ਲੰਗਰ ਲਗਾ ਰਹੀ ਆ। ਕਿਉਂਕਿ ਸਾਡੇ ਬਹੁਤ ਸਾਰੇ ਸਟੂਡੈਂਟ ਵੀ ਬਾਹਰ ਗਏ ਹੋਏ ਨੇ। ਅਸੀਂ ਜਦੋਂ ਉਹਨਾਂ ਨੂੰ ਸੁਣਦੇ ਹਾਂ ਕਿ ਕਈਆਂ ਥਾਵਾਂ ਦੇ ਉੱਪਰ ਉਹਨਾਂ ਨੂੰ ਕੁਝ ਜਿਹੜਾ ਉਹ ਕੰਮ ਨਹੀਂ ਮਿਲ ਰਿਹਾ ਤੇ ਉਹ ਜਿਹੜਾ ਕਈ ਵਾਰੀ ਉਹਨਾਂ ਦਾ ਜਿਹੜਾ ਆਹਾਰ ਦਾ ਪ੍ਰਬੰਧ ਨਹੀਂ ਹੁੰਦਾ, ਤੇ ਲੰਗਰ ਵਰਗੀ ਪਰੰਪਰਾ ਜਿਹੜੀ ਆ, ਉਹ ਉਹਨਾਂ ਦੇ ਵੀ ਵਾਸਤੇ ਬਹੁਤ ਲਾਹੇਵੰਦੀ ਸਾਬਤ ਹੋ ਰਹੀ ਆ। ਸੋ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਇਹ ਲੰਗਰ ਦੀਆਂ ਪਰੰਪਰਾਵਾਂ ਹਮੇਸ਼ਾ ਚਾਲੂ ਰਹਿਣੀਆਂ ਚਾਹੀਦੀਆਂ ਨੇ। ਇਹੀ ਗੁਰੂ ਸਾਹਿਬਾਨ ਦਾ ਸਾਨੂੰ ਉਪਦੇਸ਼ ਹੈ, ਇਹੀ ਆਸ਼ੀਰਵਾਦ ਹੈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।